ਅੱਜ ਦੇ ਦਿਨ ਨਾ ਦੇਸ਼ ਪਿਆਰ।
ਚੱਲ ਬਾਅਦ ਚ ਇੱਧਰ ਆ ਜਾਣਗੇ। ਆਸ਼ਮਾ।
ਅੱਜ ਦੀ ਜਿਹੜੀ ਅਸੀਂ ਡੈਮੋਨਸਟ੍ਰੇਸ਼ਨ ਕਰਨੀ ਆ, ਉਸ ਦਾ ਮੇਨ ਕਾਰਨ ਕੀ ਆ? ਕਿਉਂਕਿ ਜਦੋਂ ਕਰੋਨਾ ਕਾਲ ਆਇਆ ਸੀ ਤੇ ਉਸ ਦੇ ਅੰਦਰ ਸਰਕਾਰ ਨੇ ਦੋ ਤਰ੍ਹਾਂ ਦੇ ਕਾਨੂੰਨ ਪਾਸ ਕੀਤੇ ਸੀ। ਪਹਿਲੇ ਕਾਨੂੰਨ ਸੀ ਕਿਸਾਨਾਂ ਦੇ, ਜਿਹਦੇ ਅੰਦਰ ਕਿਸਾਨੀ ਜਿਹੜੀ ਜਿਹੜੀ ਆ ਕਿਸਾਨਾਂ ਦੇ ਕੋਲੋਂ ਜ਼ਮੀਨ ਖੋਹ ਕੇ ਤੇ ਵਪਾਰੀ ਵਰਗ ਨੂੰ ਦੇਣੀ ਆ, ਉਹਦੀ ਇੰਡਸਟਰੀ ਬਣਾ ਦੇਣੀ। ਇਸ ਤੋਂ ਅੱਗੇ ਮਜ਼ਦੂਰਾਂ ਦੇ ਕਾਨੂੰਨ ਪਾਸ ਕੀਤੇ, ਕਿਉਂਕਿ ਦੇਸ਼ ਦੇ ਅੰਦਰ ਉੱਨੀ ਸੌ ਬਾਨਵੇਂ ਤੋਂ ਬਾਅਦ ਜਿਹੜੀ ਪਾਲਿਸੀ ਸਰਕਾਰ ਲੈ ਕੇ ਆਈ ਆ ਕਿ ਸਰਕਾਰੀ ਅਦਾਰੇ ਜਿਹੜੇ ਉਹ ਸਾਰੇ ਖਤਮ ਕਰਨੇ ਆ। ਸਰਕਾਰੀ ਅਦਾਰੇ ਖਤਮ ਕਰਨ ਤੋਂ ਬਾਅਦ ਆਮ ਵਰਗ ਨੂੰ ਇੰਡਸਟਰੀ ਵੱਲ ਧੱਕਣਾ ਵਾ, ਕਿਸਾਨਾਂ ਦੀ ਜ਼ਮੀਨ ਖੋਹਣੀ ਆ, ਇੰਡਸਟਰੀ ਦੇ ਅੰਦਰ ਮਜ਼ਦੂਰ ਬਣਾਉਣਾ ਅਤੇ ਮਜ਼ਦੂਰ ਬਣਾਉਣ ਤੋਂ ਬਾਅਦ ਉਸ ਕੋਲੋਂ ਮਤਲਬ ਜਿੱਥੇ ਅੱਠ ਘੰਟੇ ਕੰਮ ਲੈਂਦੇ ਸੀ, ਹੁਣ ਬਾਰਾਂ ਘੰਟੇ ਕੰਮ ਲਿਆ ਜਾਊਗਾ। ਇਸ ਦੇ ਵਿਰੋਧ ਦੇ ਵਿੱਚ All India Government Employees Federation ਵੱਲੋਂ ਜਿਹੜੀ ਰੈਲੀ ਰੱਖੀ ਸੀ ਜਾਂ ਸਟ੍ਰਾਈਕ ਰੱਖੀ ਸੀ ਦੇਸ਼ ਪੱਧਰ ਦੀ, ਉਹ ਜਿਹੜੀ ਮੁਲਤਵੀ ਕੀਤੀ, ਕਿਉਂਕਿ ਮੁਲਤਵੀ ਕਰਕੇ ਪੂਰੇ ਦੇਸ਼ ਦੇ ਅੰਦਰ ਛੋਟੇ ਰੂਪ ਦੇ ਅੰਦਰ ਡੈਮੋਨਸਟ੍ਰੇਸ਼ਨ ਕਰਨੀ ਆ ਪਹਿਲਾਂ, ਉਸ ਤੋਂ ਬਾਅਦ ਵੀਹ ਜੁਲਾਈ ਨੂੰ, ਨੌਂ ਜੁਲਾਈ ਨੂੰ ਜਿਹੜੀ ਆ ਦੇਸ਼ ਪੱਧਰ ਦੀ ਸਟ੍ਰਾਈਕ ਕੀਤੀ ਜਾਊਗੀ। ਇਸੇ ਤਰੀਕੇ ਨਾਲ ਸਾਡੇ ਵਿੱਚ ਮਿਡ ਡੇ ਮੀਲ ਵਰਕਰ ਕੰਮ ਕਰਦੀਆਂ, ਆਸ਼ਾ ਵਰਕਰ ਕੰਮ ਕਰਦੀਆਂ, ਉਹਨਾਂ ਦੇ ਉੱਤੇ ਨਿਗੂਣਾ ਭੱਤਾ ਦਿੱਤਾ ਜਾ ਰਿਹਾ, ਜਦ ਕਿ ਜਿਹੜਾ ਲੇਬਰ ਐਕਟ ਹੈ ਦੇਸ਼ ਦਾ, ਜਿਸ ਦੀ ਸਹੁੰ ਚੁੱਕ ਕੇ ਜਦੋਂ ਸੰਵਿਧਾਨ ਦੇ ਅੰਦਰ ਕੋਈ ਨਵੀਂ ਦੇਸ਼ ਦੀ ਜਾਂ ਸੂਬੇ ਦੀ ਚੋਣ ਹੁੰਦੀ ਆ ਤਾਂ ਇੱਕ ਸਹੁੰ ਚੁੱਕ ਸਮਾਗਮ ਰੱਖਿਆ ਜਾਂਦਾ, ਉਹਦਾ ਬੜਾ ਅਡੰਬਰ ਵਜੋਂ ਅਪਣਾਇਆ ਜਾਂਦਾ ਜੀ ਅਸੀਂ ਦੇਸ਼ ਦੇ ਸੰਵਿਧਾਨ ਨੂੰ ਇਨ ਬਿਨ ਲਾਗੂ ਕਰਾਂਗੇ। ਪਰ ਦੇਸ਼ ਦਾ ਸੰਵਿਧਾਨ ਕੁਝ ਹੋਰ ਕਹਿ ਰਿਹਾ ਵਾ ਤੇ ਦੇਸ਼ ਦੀ ਸਰਕਾਰ ਮੋਦੀ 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 ਹਕੂਮਤ, ਪੰਜਾਬ ਦੇ ਅੰਦਰ ਆਪ ਆਮ ਆਦਮੀ ਪਾਰਟੀ ਦੀ ਸਰਕਾਰ ਕੁਝ ਹੋਰ ਕਰਨ ਲੱਗੀ ਹੋਈ ਆ। ਇਸ ਦੇ ਉਦਾਹਰਨ ਵਜੋਂ ਦੋ ਹਜ਼ਾਰ ਬਾਈ ਦੇ ਅੰਦਰ ਜਦੋਂ ਭਾਖੜਾ ਮੈਨੇਜਮੈਂਟ ਬੋਰਡ ਬਣਾਇਆ ਸਰਕਾਰ ਨੇ, ਦਿੱਲੀ ਸਰਕਾਰ ਨੇ ਜਾਂ ਮੋਦੀ ਸਰਕਾਰ ਨੇ, ਤਾਂ ਪੂਰੇ ਦੇਸ਼ ਦੇ ਜਿਹੜੇ ਡੈਮ ਸੀਗੇ ਪਚਵੰਜਾ ਸੌ ਦੇ ਲਗਭਗ, ਉਹ ਸਾਰੇ ਸੈਂਟਰ ਗੌਰਮੈਂਟ ਆਪਣੇ ਹੱਥਾਂ ਵਿੱਚ ਲੈ ਕੇ ਉੱਥੇ ਆਪਣੀ ਸਿਕਿਉਰਿਟੀ ਲਾਤੀ। ਉਸੇ ਤਰਜ਼ ਦੇ ਉੱਤੇ ਜਦੋਂ ਸਾਡੀਆਂ ਜਥੇਬੰਦੀਆਂ ਵੱਲੋਂ ਰੌਲਾ ਪਾਇਆ ਗਿਆ ਕਿ ਇਹ ਗਲਤ ਆ, ਤਾਂ ਉਸ ਵੇਲੇ ਪੰਜਾਬ ਦੀ ਜਿਹੜੀ ਸਰਕਾਰ ਸੀ ਆਮ ਆਦਮੀ ਪਾਰਟੀ ਦੀ, ਐ ਪੂਰੀ ਨੀਂਦ ਦੇ ਵਿੱਚ ਸੀ। ਤੇ ਜਦੋਂ ਸਰਕਾਰ ਨੇ, ਭਾਖੜਾ ਮੈਨੇਜਮੈਂਟ ਬੋਰਡ ਨੇ ਪਾਣੀ ਹਰਿਆਣੇ ਨੂੰ ਛੇ ਹਜ਼ਾਰ ਕਿਊਸਕ ਫੁੱਟ ਪਾਣੀ ਜਿਹੜਾ ਹੋਰ ਦੇਣਾ ਦੇਣ ਦੀ ਤਜਵੀਜ਼ ਰੱਖੀ, ਤਾਂ ਫੇਰ ਰੌਲਾ ਪਾਉਣਾ ਸ਼ੁਰੂ ਕੀਤਾ। ਪਰ ਓਨਾ ਚਿਰ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸੁੱਤੀ ਰਹੀ। ਇਸੇ ਤਰੀਕੇ ਨਾਲ ਹੀ ਲੋਕਾਂ ਦੇ ਹਾਲਾਤਾਂ ਨੂੰ ਮੁੱਖ ਰੱਖਦੇ ਹੋਏ ਅੱਜ ਦੀ ਸਾਡੀ ਡੈਮੋਨਸਟ੍ਰੇਸ਼ਨ ਹੈ।
ਅੱਜ phagwara ਦੇ ਵਿੱਚ ਮੁੱਖ ਰੂਪ ਦੇ ਵਿੱਚ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਦੇ ਕਾਰਕੁਨ ਜਿਹੜੇ ਆ ਉਹ ਇੱਥੇ ਇਕੱਠੇ ਹੋਏ ਆ, ਤੇ ਇਸ ਦਾ ਜਿਹੜਾ ਕਾਰਨ ਉਹ ਇਹ ਆ ਕਿ ਜਿਹੜੀਆਂ ਸਮੁੱਚੇ ਭਾਰਤ ਦੀਆਂ ਜਿਹੜੀਆਂ ਕਿ ਕਾਮਾ ਆਪਣੀਆਂ ਯੂਨੀਅਨਸ ਹੈਗੀਆਂ, ਜਿਹੜੀਆਂ ਨੇ ਟ੍ਰੇਡ ਯੂਨੀਅਨਸ ਹੈਗੀਆਂ, ਉਹਨਾਂ ਦੇ ਇੱਕ ਵੱਡੇ ਇਕੱਠ ਵੱਲੋਂ ਸਮੁੱਚੇ ਰੂਪ ਦੇ ਵਿੱਚ ਭਾਰਤ ਦੇ ਵਿੱਚ ਅੱਜ ਦੇ ਦਿਨ ਪਹਿਲਾਂ ਜਿਹੜੀ ਸੀ ਇੱਕ ਨੈਸ਼ਨਲ ਲੈਵਲ ਦੀ ਹੜਤਾਲ ਰੱਖੀ ਗਈ ਸੀ, ਪਰ ਉਹ ਹੜਤਾਲ ਅੱਗੇ ਪਾ ਦਿੱਤੀ ਗਈ ਨੌ ਜੁਲਾਈ ਦੀ। ਪਰ ਸਾਡੀ ਜਿਹੜੀ ਆ ਸਟੇਟ ਕਮੇਟੀ, ਉਹਦੇ ਵੱਲੋਂ ਸਾਨੂੰ ਇਹ ਕਿਹਾ ਗਿਆ ਕਿ ਤੁਸੀਂ ਜਿਹੜੀ ਆ ਡੈਮੋਨਸਟ੍ਰੇਸ਼ਨ ਜਿਹੜੀ ਆ ਉਹ ਸ਼ਹਿਰਾਂ ਦੇ ਵਿੱਚ ਕਰਨੀ ਆ ਤਾਂ ਕਿ ਨੌ ਜੁਲਾਈ ਦੀ ਜਿਹੜੀ ਉਹ ਤਿਆਰੀ ਹੋ ਸਕੇ। ਹੁਣ ਜੇਕਰ ਅਸੀਂ ਆਪਣੀਆਂ ਮੰਗਾਂ ਦੀ ਗੱਲ ਕਰ ਲਈਏ, ਉਹ ਬੇਸ਼ੱਕ ਪੰਜਾਬ ਸਰਕਾਰ ਤੋਂ ਨੇ ਜਾਂ ਭਾਰਤ ਸਰਕਾਰ ਤੋਂ ਨੇ। ਜਿਵੇਂ ਤੁਹਾਨੂੰ ਪਹਿਲਾਂ ਮੀਡੀਆ ਨੂੰ ਅਸੀਂ ਦੱਸ ਚੁੱਕੇ ਹਾਂ ਕਿ ਮਿਡ ਡੇ ਮੀਲ ਵਰਕਰਾਂ ਨੂੰ ਇੰਨਾ ਨਿਗੂਣਾ ਭੱਤਾ ਮਿਲਦਾ ਕਿ ਸਿਰਫ ਤੇ ਸਿਰਫ ਮਹੀਨੇ ਦੇ ਤਿੰਨ ਹਜ਼ਾਰ ਦੇ ਬਦਲੇ ਉਹ ਆਪਣਾ ਖੂਨ ਸਾੜਦੀਆਂ ਨੇ ਰੋਜ਼ ਚੁੱਲ੍ਹੇ ਦੇ ਮੂਹਰੇ ਔਰ ਬੱਚਿਆਂ ਦਾ ਸਰਕਾਰੀ ਸਕੂਲਾਂ ਦੇ ਵਿੱਚ ਪੇਟ ਭਰਦੀਆਂ ਨੇ। ਸਿਰਫ ਇੱਕ ਲਾਰੇ ਤੇ ਬੈਠੀਆਂ ਨੇ ਉਹ ਵਰਕਰਾਂ ਕਿ ਜਿਹੜੀ ਵੀ ਸਰਕਾਰ ਆਉਂਦੀ ਹੈ, ਉਹ ਬੇਸ਼ੱਕ ਪੰਜਾਬ ਦੀ ਸਰਕਾਰ ਹੋਵੇ ਜਾਂ ਉਹ ਸੈਂਟਰ ਦੀ ਸਰਕਾਰ ਹੋਵੇ, ਇਹਨਾਂ ਨੂੰ ਇੱਕ ਲਾਰਾ ਲੱਪਾ ਲਾ ਕੇ ਚਲਾ ਰਹੀ ਹੈ ਕਿ ਅੱਜ ਤੁਹਾਡਾ ਜਿਹੜਾ ਭੱਤਾ ਵਧਾ ਦੇਣਾ, ਕੱਲ੍ਹ ਤੁਹਾਡਾ ਭੱਤਾ ਵਧਾ ਦੇਣਾ। ਤੇ ਇਹ ਵਿਚਾਰੀਆਂ ਜਿਹੜੀਆਂ ਹਰ ਟਾਈਮ ਧੋਖੇ ਦਾ ਸ਼ਿਕਾਰ ਨੇ। ਇਸੇ ਤਰ੍ਹਾਂ ਆਸ਼ਾ ਵਰਕਰਾਂ ਨੇ। ਇਹ ਜਿਹੜੀ ਆਪਣੀ ਜਿਹੜੀ ਸੈਂਟਰ ਗਵਰਨਮੈਂਟ ਹੈ, ਕਰੋਨਾ ਕਾਲ ਦੇ ਵਿੱਚ ਇਹਨਾਂ ਨੇ ਕਿਰਤ ਕਾਨੂੰਨਾਂ ਦੇ ਵਿੱਚ ਪੁੱਠੀਆਂ ਸਿੱਧੀਆਂ ਸੋਧਾਂ ਕਰ ਦਿੱਤੀਆਂ। ਉਹਦੇ ਵਿੱਚ ਇਹ ਆ ਕਿ ਇਹ ਕਾਮਿਆਂ ਦੇ ਘੰਟੇ ਵਧਾ ਦਿੱਤੇ ਗਏ, ਉਹਦੇ ਵਿੱਚ ਕਾਮਿਆਂ ਦੀ ਜਿਹੜੀ ਆ ਉਜਰਤ ਵਧਾਉਣ ਦਾ ਕੋਈ ਵੀ ਨਾਮ ਨਹੀਂ ਲਿਆ ਗਿਆ। ਘੱਟੋ ਘੱਟ ਉਜਰਤ ਕਾਨੂੰਨ ਦੇ ਵਿੱਚ ਜਿਹੜੀਆਂ ਇਸ ਤਰ੍ਹਾਂ ਦੀਆਂ ਸੋਧਾਂ ਕੀਤੀਆਂ ਗਈਆਂ ਕਿ ਜਿਹੜਾ ਕਾਮਾ ਆ ਉਸ ਦੇ ਉੱਤੇ ਉਹ ਸੋਧਾਂ ਜਿਹੜੀਆਂ ਨੇ ਮਾਰੂ ਢੰਗ ਦੇ ਨਾਲ ਲਾਗੂ ਹੁੰਦੀਆਂ ਨੇ। ਦੇਖੋ, ਘੱਟੋ ਘੱਟ ਅੱਜ ਦੇ ਮੌਕੇ ਜਿਹੜੇ ਨੇ ਮਾਹਰ ਵੀ ਕਹਿ ਰਹੇ ਨੇ ਔਰ ਇਹ ਸਾਡਾ ਸੰਵਿਧਾਨ ਵੀ ਇਸ ਪਾਸੇ ਇਸ਼ਾਰਾ ਕਰ ਰਿਹਾ ਕਿ ਘੱਟੋ ਘੱਟ ਗੁਜ਼ਾਰਾ ਕਰਨ ਲਈ ਇਸ ਟਾਈਮ ਅਠਾਰਾਂ ਵੀਹ ਹਜ਼ਾਰ ਰੁਪਈਆ ਹਰ ਵਰਕਰ ਨੂੰ ਚਾਹੀਦਾ, ਜਿਹੜਾ ਅੱਠ ਘੰਟੇ, ਛੇ ਘੰਟੇ, ਦਸ ਘੰਟੇ ਕੰਮ ਕਰਦਾ। ਪਰ ਇਸ ਤਰ੍ਹਾਂ ਦਾ ਕੁਝ ਵੀ ਸਰਕਾਰ ਨਾ ਤਾਂ ਪ੍ਰਾਈਵੇਟ ਸੈਕਟਰ ਤੇ ਲਾਗੂ ਕਰ ਰਹੀ ਆ ਤੇ ਨਾ ਗਵਰਨਮੈਂਟ ਸੈਕਟਰ ਤੇ ਲਾਗੂ ਕਰ ਰਹੀ ਆ। ਕੱਚੇ ਮੁਲਾਜ਼ਮਾਂ ਨੂੰ ਨਾ ਜਿਹੜੀ ਆ ਸੈਂਟਰ ਗਵਰਨਮੈਂਟ ਪੱਕਾ ਕਰ ਰਹੀ ਆ, ਇਧਰੋਂ ਪੰਜਾਬ ਗਵਰਨਮੈਂਟ ਵੀ ਜਿਹੜੀ ਆ ਲਗਾਤਾਰ ਕੱਚੇ ਮੁਲਾਜ਼ਮਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਨਵੀਆਂ ਭਰਤੀਆਂ ਜਿਹੜੀਆਂ ਉਹ ਬਿਲਕੁਲ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹੋ ਨਹੀਂ ਰਹੀਆਂ ਤੇ ਫਿਰ ਜਿਹੜਾ ਗਵਰਨਮੈਂਟ ਸੈਕਟਰ ਆ ਉਹ ਸਿਕੜਦਾ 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 ਜਾ ਰਿਹਾ। ਤੇ ਇਹ ਇੱਕ ਜਿਹੜਾ ਇਹ ਇਹ ਨੀਤੀ ਅਪਣਾਈ ਜਾ ਰਹੀ ਆ ਕਿ ਗਵਰਨਮੈਂਟ ਸੈਕਟਰ ਨੂੰ ਹੌਲੀ ਹੌਲੀ ਛੋਟਾ ਕਰਦੇ ਜਾਓ, ਛੋਟਾ ਕਰਦੇ ਜਾਓ, ਇਹਦੇ ਉੱਤੇ ਕੁਹਾੜਾ ਚਲਾਉਂਦੇ ਜਾਓ ਤੇ ਇੱਕ ਨਾ ਇੱਕ ਦਿਨ ਇਹ ਗਵਰਨਮੈਂਟ ਸੈਕਟਰ ਜਿਹੜਾ ਉਹ ਲੋਕਾਂ ਕੋਲੋਂ ਖੋਹ ਲਿਆ ਜਾਵੇ। ਫਿਰ ਗਰੀਬ ਦਾ ਬੱਚਾ ਕਿੱਥੇ ਪੜ੍ਹੇਗਾ? ਫਿਰ ਜਿਹੜਾ ਆ ਇੱਕ ਕਾਮਾ ਵਰਗ ਆ ਉਹ ਕਿੱਥੇ ਕੰਮ ਕਰਕੇ ਆਪਣੀ ਉਜਰਤ ਕਮਾਏਗਾ? ਉਹ ਫਿਰ ਪ੍ਰਾਈਵੇਟਾਂ ਦੇ ਵੱਸ ਪਏਗਾ, ਪ੍ਰਾਈਵੇਟਾਂ ਦੇ ਵਿੱਚ ਜਾ ਕੇ, ਪ੍ਰਾਈਵੇਟ ਸੰਸਥਾਨਾਂ ਦੇ ਵਿੱਚ ਜਾ ਕੇ ਅੰਨੀ ਲੁੱਟ ਆਪਣੀ ਕਰਵਾਏਗਾ, ਕਿਉਂਕਿ ਉਹਨਾਂ ਦੇ ਉੱਤੇ ਕੋਈ ਸਰਕਾਰੀ ਲਗਾਮ ਨਹੀਂ ਹੈਗੀ। ਸੋ ਇਸ ਕਰਕੇ ਇਹ ਜਿਹੜੀ ਵਿਸ਼ਵ ਦੇਸ਼ ਵਿਆਪੀ ਹੜਤਾਲ ਆ, ਅਸੀਂ ਜਿੱਥੇ ਉਹਦਾ ਸਮਰਥਨ ਕਰਦੇ ਹਾਂ ਔਰ ਅੱਜ ਅਸੀਂ ਸਮੁੱਚੇ ਜਿੰਨੀਆਂ ਵੀ ਟ੍ਰੇਡ ਯੂਨੀਅਨਸ ਨੇ ਉਹਨਾਂ ਦੇ ਸਮਰਥਨ ਦੇ ਵਿੱਚ ਅੱਜ ਵੀ ਅੱਜ ਵੀਹ ਤਰੀਕ ਨੂੰ ਅਸੀਂ ਇੱਥੇ ਫਗਵਾੜੇ ਦੇ ਵਿੱਚ ਇੱਕ ਛੋਟੇ ਰੂਪ ਦੇ ਵਿੱਚ, ਤਿਆਰੀ ਦੇ ਰੂਪ ਦੇ ਵਿੱਚ ਇੱਕ ਮੁਜ਼ਾਹਰਾ ਕਰ ਰਹੇ ਹਾਂ। ਉਸ ਤੋਂ ਇਲਾਵਾ ਜਿਹੜਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਬੇਗਮਪੁਰਾ ਵਸਾਉਣ ਦੇ ਲਈ ਉੱਥੇ ਜਿਹੜੀ ਜ਼ਮੀਨ ਹੈ, ਬੇਜ਼ਮੀਨਿਆਂ ਨੂੰ ਜ਼ਮੀਨ ਦਬਾਉਣ ਦੇ ਲਈ ਜਿਹੜਾ ਘੋਲ ਲੜਿਆ ਜਾ ਰਿਹਾ, ਉਸ ਨੂੰ ਜਿਸ ਤਰ੍ਹਾਂ ਦਬਾਇਆ ਗਿਆ, ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਤਿੰਨ ਦਿਨ ਪਹਿਲਾਂ ਤੋਂ ਇਹ ਮੁਹਿੰਮ ਚਲਾਈ ਗਈ ਹੈ। ਪੰਜਾਬ ਸਰਕਾਰ ਨੇ ਘਰਾਂ ਦੇ ਵਿੱਚੋਂ ਆਗੂ ਚੱਕੇ ਨੇ, ਅੱਜ ਵੀ ਉੱਥੇ ਪਹੁੰਚ ਰਹੇ ਲੋਕਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਚੱਕ ਚੱਕ ਕੇ ਲੈ ਗਏ ਨੇ। ਉਹਦੀ ਅਸੀਂ ਬਿਲਕੁਲ ਨਿਖੇਧੀ ਕਰਦੇ ਹਾਂ। ਇਹ ਪੰਜਾਬ ਸਰਕਾਰ ਨੂੰ ਇਹਨਾਂ ਦਮਨਕਾਰੀ ਨੀਤੀਆਂ ਤੋਂ ਬਾਜ਼ ਆਉਣਾ ਚਾਹੀਦਾ। ਲੋਕ ਜਿਹੜੇ ਨੇ ਉਹ ਆਪਣਾ ਰਸਤਾ ਆਪ ਲੈਣਗੇ, ਇੱਕ ਨਾ ਇੱਕ ਦਿਨ ਜਿਹੜਾ ਲੋਕ ਆਪਣੇ ਹੱਕ ਜ਼ਰੂਰ ਪ੍ਰਾਪਤ।
ਪੰਜਾਬ ਸਰਕਾਰ ਵੱਲੋਂ ਹਰ ਸਟੇਜ ਦੇ ਉੱਪਰ ਕਿਹਾ ਜਾਂਦਾ ਕਿ ਪੰਜਾਹ ਸੱਠ ਮੁਲਾਜ਼ਮਾਂ ਨੂੰ ਮਤਲਬ ਕਿ ਨੌਕਰੀਆਂ ਦਿੱਤੀਆਂ ਗਈਆਂ ਵਾ ਅਤੇ।
ਜੀ। ਇਹ ਬਿਲਕੁਲ ਕੋਰਾ ਝੂਠ ਹੈ ਜੀ। ਜਿਹੜੀਆਂ ਕੁਝ ਭਰਤੀਆਂ ਹੋਈਆਂ ਵੀ ਨੇ ਉਹ ਪਿਛਲਾ ਚੱਲਦਾ ਪ੍ਰੋਸੈਸ ਸੀ, ਜਿਹੜੀਆਂ ਪਿਛਲੀਆਂ ਸਰਕਾਰਾਂ ਲੰਘ ਕੇ ਗਈਆਂ ਨੇ, ਕਿਉਂਕਿ ਸਰਕਾਰ ਜਾਣ ਬੁੱਝ ਕੇ ਹਰ ਨੌਕਰੀ ਦੇ ਪ੍ਰੋਸੈਸ ਨੂੰ ਇੰਨਾ ਕੁ ਲਟਕਾ ਦਿੰਦੀ ਹੈ ਕਿ ਇੱਕ ਜੇਕਰ ਕੋਈ ਭਰਤੀ ਨਿਕਲਦੀ ਹੈ ਨਾ, ਕੋਈ ਹਜ਼ਾਰ ਬੰਦੇ ਦੀ ਭਰਤੀ, ਦੋ ਹਜ਼ਾਰ ਬੰਦੇ ਦੀ ਭਰਤੀ, ਉਹ ਤਿੰਨ ਤਿੰਨ ਚਾਰ ਚਾਰ ਸਾਲ ਸਾਲ ਲਟਕੀ ਰਹਿੰਦੀ ਹੈ। ਫਿਰ ਉਹਦੇ ਵਿੱਚ ਊਣਤਾਈਆਂ ਰੱਖੀਆਂ ਜਾਂਦੀਆਂ ਨੇ ਜਾਣ ਬੁੱਝ ਕੇ, ਉਹਦੇ ਉੱਤੇ ਕੋਈ ਨਾ ਕੋਈ ਕੋਰਟ ਕੇਸ ਹੋ ਜਾਂਦਾ ਹੈ, ਉਹ ਫਿਰ ਭਰਤੀ ਲਟਕ ਜਾਂਦੀ ਹੈ। ਜੇ ਕੁਝ ਭਰਤੀਆਂ ਹੋਈਆਂ ਵੀ ਨੇ ਪੰਜਾਬ ਸਰਕਾਰ ਦੇ ਕਾਰਜਕਾਲ ਦੇ ਵਿੱਚ ਤੇ ਉਹ ਪਿਛਲੀਆਂ ਹੀ ਸੀਗੀਆਂ। ਇਹਨਾਂ ਨੇ ਇੱਕ ਵੀ ਇੱਕ ਵੀ ਕੋਈ ਸਰਕਾਰੀ ਮੁਲਾਜ਼ਮ ਭਰਤੀ ਨਹੀਂ ਕੀਤਾ, ਪੂਰਾ ਝੂਠ ਹੈ ਇਹਨਾਂ ਦਾ।